ਜਿਹੜੇ ਬੰਦੇ 35, 40 40, 50 50 ਕਿੱਲੇ ਠੇਕੇ ਤੇ ਜ਼ਮੀਨ ਲੈਂਦੇ ਨੇ, ਉਹਨਾਂ ਨੂੰ ਘਾਟਾ ਬਹੁਤ ਪਿਆ ਇਸ ਵਾਰੀ। ਤੇ ਅਗਲੇ ਸਾਲ ਜੇਕਰ ਉਹ ਠੇਕੇ ਤੇ ਲੈਣਗੇ ਹੀ ਨਾ, ਇਹ ਘਾਟਾ ਕਹਿੰਦੇ ਪੂਰਾ ਕਿੱਥੋਂ ਹੋਏਗਾ? ਇਹ ਤੁਹਾਡੇ ਪਿੰਡ ਦੀ ਤੁਹਾਡੇ ਕੋਲ ਐਗਜ਼ਾਮਪਲ ਹੋਣੀ ਹੈ, ਤੁਸੀਂ ਵੇਖ ਲਓ ਕਿ ਕਿਹੜੇ ਸਾਲ ਵੀ ਕੋਈ ਜ਼ਮੀਨ 65,000 ਨੂੰ ਚੜ੍ਹੀ ਹੋਵੇ ਐਗਜ਼ਾਮਪਲ ਦੇ ਤੌਰ ਤੇ, ਤੇ ਅਗਲੇ ਸਾਲ ਉਹ 62 ਜਾਂ 60,000 ਨੂੰ ਹੋ ਗਈ ਹੋਵੇ, ਉਹ 67 ਜਾਂ 70,000 ਨੂੰ ਹੀ ਹੋਈ ਹੋਣੀ ਹੈ। ਜਿਵੇਂ ਆਪਣੀ ਤਨਖਾਹਾਂ ਤੇ ਲੋਕ ਲੱਗੇ ਨੇ, ਹਰੇਕ ਚਾਹੁੰਦਾ ਕਿ ਮੇਰੀ ਇਸ ਦੀਵਾਲੀ ਤਨਖਾਹ ਵਧੇ, ਇਸ ਸਾਲ ਮੈਨੂੰ ਯਾਨੀ ਕਿ ਬੋਨਸ ਮਿਲੇ, ਕੁਛ ਹੋਵੇ। ਤਾਂ ਜਿਹੜੇ ਲੋਕ ਠੇਕੇ ਤੇ ਜ਼ਮੀਨ ਦਿੰਦੇ ਨੇ, ਉਹ ਵੀ ਚਾਹੁੰਦੇ ਨੇ ਕਿ ਪਿਛਲੀ ਵਾਰੀ ਠੇਕਾ ਭਾਈ ਇੰਨਾ ਸੀ, ਐਤਕੀ ਹੁਣ ਇਸ ਨੂੰ ਵਧਾ। ਪਿਛਲੇ ਸਾਲ ਪੰਜਾਬ ਦੇ ਵਿੱਚ 210 ਲੱਖ ਮੀਟ੍ਰਿਕ ਟਨ ਝੋਨਾ ਇਕੱਠਾ ਹੋਇਆ ਸੀ ਤੇ ਐਤਕੀ ਹੋਇਆ 143 ਲੱਖ ਮੀਟ੍ਰਿਕ ਟਨ। ਇਹ ਝੋਨਾ ਓਵਰਆਲ ਦੋ ਤਿੰਨ ਕਾਰਨਾਂ ਕਰਕੇ ਘਟਿਆ। ਇੱਕ ਤੇ ਉਧਰ ਹੜ੍ਹ ਆ ਗਏ ਸੀ, ਉਹਦੇ ਇਲਾਕਾ ਹੀ ਪੂਰੀ ਤਰ੍ਹਾਂ ਸਾਫ਼ ਹੋ ਗਿਆ। ਇੱਧਰ ਬੌਣਾ ਰੋਗ ਚੱਲਿਆ ਤੇ ਹਲਦੀ ਰੋਗ, ਬਾਕੀ ਹੁਮਸ ਵਗੈਰਾ ਜਾਂ ਆ ਕੇ ਸਭ ਕੁਝ। ਤਾਂ ਇਸ ਘਟੇ ਝਾੜ ਦਾ ਸਰਕਾਰਾਂ ਤੇ ਕੋਈ ਅਸਰ ਨਹੀਂ ਹੈ। ਜੇਕਰ ਇੰਨਾ ਝੋਨਾ ਘੱਟ ਹੋਇਆ ਜਾਂ ਪਤਾ ਲੱਗਿਆ ਵੀ ਹੜ੍ਹ ਆ ਗਏ ਨੇ, ਝੋਨੇ ਲੱਗੇ ਤੋਂ ਹੀ ਹੜ੍ਹ ਆ ਗਏ ਸੀ, ਤਾਂ ਇਸ ਵਾਰੀ ਸੋਚਿਆ ਜਾ ਰਿਹਾ ਸੀ ਜਿਨ੍ਹਾਂ ਨੇ ਬਾਸਮਤੀ ਲਾਈ ਹੈ, ਚਾਹੇ 1692 ਆ, ਚਾਹੇ ਉਹ 1718, 1121, ਕੋਈ ਵੀ ਹੈ, ਵੀ ਇਹਨਾਂ ਦੇ ਰੇਟ ਬੜੇ ਵਧਣਗੇ। ਲੇਕਿਨ ਉਹ ਵੀ ਕਿੰਨੇ ਰਹੇ? ਓਨੇ ਹੀ। ਕਿ ਜਿਹੜਾ ਇਹ ਵਾਇਰਸ ਜਿਹਾ ਚੱਲਿਆ ਨਾ ਬੌਣੇ ਕੱਦ ਵਾਲਾ, ਮੈਨੂੰ ਤਾਂ ਕਹਿੰਦਾ ਇਹਦੇ ਪਿੱਛੇ ਸਰਕਾਰ ਦਾ ਕੋਈ ਹੱਥ ਲੱਗਦਾ ਵੀ ਉਂਝ ਤਾਂ ਝੋਨਾ ਲਾਉਣੋਂ ਹਟਦੇ ਨਹੀਂ। ਇਸ ਕਰਕੇ ਜ਼ਮੀਨ ਦੇ ਠੇਕੇ ਦੇ ਵਿੱਚ ਕੋਈ ਸਰਕਾਰ ਤੇ ਰੋਲ ਪਲੇ ਕਰ ਨਹੀਂ ਸਕਦੀ, ਮੌਕੇ ਦਾ ਐਮਐਲਏ ਜਾਂ ਐਮਪੀ ਤੇ ਕਹਿ ਨਹੀਂ ਸਕਦਾ ਵੀ ਇੰਨਾ ਠੇਕਾ ਹੋਣਾ ਚਾਹੀਦਾ ਮੇਰੇ ਇਲਾਕੇ ਦੇ ਵਿੱਚ, ਜਾਂ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਕਹਿ ਦੇਣ ਵੀ ਇੰਨਾ ਠੇਕਾ ਹੋਣਾ ਚਾਹੀਦਾ। ਇਹ ਦੋਵੇਂ ਪਾਰਟੀਆਂ ਮਿਲ ਕੇ ਜਦੋਂ ਵੀ ਕਿਤੇ ਸਾਉਣੀ ਦੇ ਸੀਜ਼ਨ 'ਚ ਪ੍ਰੋਡਕਸ਼ਨ ਘੱਟ ਹੋਵੇ, ਝਾੜ ਘੱਟ ਨਿਕਲੇ, ਜਿਵੇਂ ਕਿ ਐਤਕੀ ਹੋਇਆ ਝੋਨੇ ਦੇ ਨਾਲ, ਤੇ ਇੱਕ ਗੱਲਾਂ ਉੱਠਣ ਲੱਗ ਜਾਂਦੀਆਂ ਨੇ ਵੀ ਇਹ ਠੇਕੇ ਵਾਲਿਆਂ ਨੂੰ ਲੱਗੇਗਾ ਪਤਾ ਐਤਕੀ, ਉਹਨਾਂ ਨੂੰ ਕਾਹਲੀ ਪਈ ਸੀ ਨਾ ਠੇਕਾ ਵਧਾਉਣ ਦੀ, ਤੇ ਐਤਕੀ ਫਿਰ ਲੱਗੇਗਾ ਪਤਾ ਜਦੋਂ ਝਾੜ ਘੱਟ ਨਿਕਲਿਆ, ਵੇਖਦੇ ਅਗਲੀ ਵਾਰੀ ਕਿੰਨਾ ਕੁ ਠੇਕਾ ਦਿੰਦੇ ਨੇ। ਐਸਾ ਕਦੇ ਸੋਚ ਕੇ ਵੇਖੋ, 5-4 ਸਾਲ, 2-4 ਸਾਲ ਪਹਿਲਾਂ ਵੀ ਹੋਇਆ ਹੋਣਾ ਵੀ ਠੇਕਾ ਬਹੁਤ ਹੋ ਗਿਆ, ਇਹ ਘਟਣਾ ਚਾਹੀਦਾ, ਪਰ ਅਗਲੇ ਸਾਲ ਆਉਂਦਿਆਂ ਫਿਰ ਤੋਂ ਉਹੀ ਠੇਕੇਦਾਰ 2000, 1000 ਵਧਾ ਕੇ ਪੈਲੀ ਠੇਕੇ ਤੇ ਲੈ ਲੈਂਦਾ। ਆਪਾਂ ਨੂੰ ਲੱਗਦਾ ਵੀ ਇਹ ਘਟਣਾ ਚਾਹੀਦਾ। ਹੁਣ theke te jameen ਦੇਣ ਵਾਲੇ ਵੀ ਕਿਸਾਨ ਨੇ, theke te jameen ਲੈਣ ਵਾਲੇ ਵੀ ਕਿਸਾਨ ਨੇ। ਜੇ ਠੇਕਾ ਵੱਧ ਜਾਏਗਾ ਇੱਕ ਕਿਸਾਨ ਨਾਲ ਤੇ ਉਹਦਾ ਫਾਇਦਾ, ਜੇ ਫਸਲ ਪੂਰੀ ਹੋ ਗਈ ਤੇ ਠੀਕ ਹੈ, ਜੇ ਘਟ ਗਈ ਤੇ ਦੂਜੇ ਦਾ ਨੁਕਸਾਨ ਹੋ ਜਾਏਗਾ। ਮੰਡੀ 'ਚ ਬੈਠੇ ਹਾਂ, ਬੈਂਕ ਦੇ ਵਿੱਚ ਲਾਈਨਾਂ 'ਚ ਲੱਗੇ ਲਿਮਟ ਵਗੈਰਾ ਭਰਨ ਦੇ ਲਈ, ਉੱਥੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਕੁਝ ਗੱਲਾਂ ਬੜੀਆਂ ਲੌਜੀਕ ਵਾਲੀਆਂ ਕਰਦੇ ਨੇ ਉੱਥੇ ਕਿਸਾਨ ਵੀ, ਵੀ ਐਸਾ ਹੁੰਦਾ ਕਿਉਂ ਨਹੀਂ ਹੈ। ਇੱਕ ਗੱਲ ਤੇ ਕਲੀਅਰ ਹੈ ਵੀ ਅਗਲੇ ਸਾਲ ਜਦੋਂ ਇਹ ਕਣਕ ਦਾ ਹੁਣ ਸੀਜ਼ਨ ਖਤਮ ਹੋ ਜਾਏਗਾ ਹਾੜੀ ਦਾ, ਤੇ ਉਹਦਾ ਕੋਈ ਫਰਕ ਨਹੀਂ ਪੈਣਾ ਠੇਕਿਆਂ ਦੇ ਉੱਤੇ। ਬੇਸ਼ੱਕ ਸੇਮ ਰਹਿ ਜੇ, ਜੇ 72,000 ਨੂੰ ਸੀ, 75 ਨੂੰ ਸੀ, 82 ਨੂੰ, 85 ਨੂੰ, ਜਿੰਨੇ ਹਜ਼ਾਰ ਨੂੰ ਵੀ ਆਇਆ ਸੀ ਉਨੇ ਤੇ, ਜਾਂ ਫਿਰ 1000 2000 ਵੱਧ ਕੇ ਹੀ ਠੇਕੇ ਤੇ ਲਈ ਜਾਏਗੀ। ਹੁਣ ਇਹਦਾ ਕਾਰਨ ਕੀ ਹੈ? ਉਹ ਬਜ਼ੁਰਗ ਕਿਸਾਨ ਮੰਡੀ 'ਚ ਬਹਿ ਕੇ ਗੱਲਾਂ ਕਰਦੇ ਵੀ ਜਿਹਦਾ ਝੋਨਾ ਐਤਕੀ ਮੰਨ ਕੇ ਚੱਲੋ ਵੀ 10 ਲੱਖ ਦਾ ਹੋਣਾ ਸੀ, ਉਹ ਕੋਈ 4.5 ਦਾ ਰਹਿ ਗਿਆ, ਕੋਈ 5 ਲੱਖ ਦਾ ਹੋਇਆ, ਇਹ ਤਾਂ 50% ਹੈ, ਕਈਆਂ ਦਾ ਤਾਂ 75 75% ਉੱਡ ਗਿਆ, ਚੌਥਾ ਚੌਥਾ ਹਿੱਸਾ ਬਚਿਆ। ਕੋਈ ਕਹਿ ਰਿਹਾ ਮੇਰਾ 42,000 ਦਾ ਕਿੱਲਾ ਪਿਆ, ਕੋਈ 35 36 ਦਾ, 65 70 ਵਾਲੇ ਵੀ ਹੈਗੇ, ਕੋਈ ਖਾਸ ਬੀਜ ਜਿਹਨੂੰ ਬੌਣਾ ਰੋਗ ਵਗੈਰਾ ਘੱਟ ਲੱਗਿਆ ਸੀ, ਹੈ ਨਾ, ਹਲਦੀ ਘੱਟ ਪਈ ਸੀ ਤੇ ਉਹ ਠੀਕ ਠੀਕ ਰਹਿ ਗਏ। ਤੇ ਇਸ ਕਰਕੇ ਉਹ ਕਹਿੰਦੇ ਵੀ ਜੇਕਰ ਉਹ ਝੋਨੇ ਨੇ ਹੀ ਉਸ ਨੂੰ ਮਾਰਿਆ ਉਸ ਕਿਸਾਨ ਨੂੰ, ਤੇ ਉਸ ਨੂੰ ਉਠਾਏਗਾ ਵੀ ਅਗਲੇ ਸਾਲ ਝੋਨਾ ਹੀ। ਇੱਕ ਆਸ ਬੱਝੀ ਹੁੰਦੀ ਹੈ ਕਿ ਚਲੋ ਐਤਕੀ ਕਣਕ ਹੋਰ ਚੰਗੀ ਹੋ ਜਾਏਗੀ, ਹੋਰ ਜ਼ਿਆਦਾ ਸੇਵਾ ਕਰਾਂਗੇ, ਕੋਈ ਕੁਇੰਟਲ ਕੁਇੰਟਲ ਹੋਰ ਵੱਧ ਨਿਕਲ ਜਾਏਗੀ। ਤਾਂ ਇਹ ਕਾਰਨ ਰਹਿੰਦਾ ਕਿ ਇੱਕ ਲੈ ਬੱਝੀ ਹੁੰਦੀ ਹੈ, ਇੱਕ ਲੜੀ ਜੁੜੀ ਹੁੰਦੀ ਹੈ, ਕਿੰਨੇ ਕਿੱਥੋਂ ਕਿੰਨੇ ਪੈਸੇ ਫੜੇ ਹੁੰਦੇ ਨੇ, ਤਾਂ ਇੱਕ ਆਸ ਹੁੰਦੀ ਹੈ ਕਿ ਅਗਲੇ ਸਾਲ ਮੈਂ ਉਸ ਨੂੰ ਕੁਝ ਹੱਦ ਤੱਕ ਭਰਪਾਈ ਕਰ ਲਵਾਂਗਾ। ਵੈਸੇ ਇੱਕੋ ਦਮ ਤੇ ਹੋਣ ਨਹੀਂ ਲੱਗਾ ਵੀ ਅਗਲੇ ਸਾਲ ਕੋਈ 50% ਝੋਨਾ ਵੱਧ ਤੇ ਨਿਕਲਣ ਨਹੀਂ ਲੱਗਾ, ਵੀ 2-4 ਸਾਲਾਂ 'ਚ ਹੌਲੀ ਹੌਲੀ ਉਹ ਕੰਮ ਫੇਰ ਉਸੇ ਸਟੇਜ 'ਤੇ ਆ ਜਾਏਗਾ। ਇਹ ਵੱਡਾ ਕਾਰਨ ਹੈ ਕਿ ਆਏ ਸਾਲ ਠੇਕੇ ਦੇ ਰੇਟ ਘਟਦੇ ਨਹੀਂ ਹੈਗੇ, ਉਹ 1000 2000 ਵੱਧ ਜਾਂਦੇ ਨੇ। ਵੈਸੇ ਤਾਂ ਠੇਕਾ ਜਦੋਂ ਕਣਕ ਪੱਕਦੀ ਹੈ, ਵੱਢਣ ਤੋਂ ਪਹਿਲਾਂ ਮਹੀਨਾ 2 ਮਹੀਨਾ ਉਦੋਂ ਹੋਣ ਲੱਗ ਜਾਂਦੀਆਂ ਨੇ ਸਾਈਆਂ, ਕਈਆਂ ਦੀਆਂ ਹੁਣ ਹੀ ਹੋ ਗਈਆਂ ਨੇ ਵੀ ਅਗਲੇ ਸਾਲ ਦਾ ਕੋਈ ਪਤਾ ਨਹੀਂ, ਤੂੰ ਮੈਨੂੰ ਹੁਣ ਦੱਸ ਵੀ ਲੈਣੀ ਹੈ ਅਗਲੇ ਸਾਲ ਕਿ ਨਹੀਂ, ਵੀ ਇੰਨੇ ਨੂੰ ਮੈਂ ਠੇਕੇ 'ਤੇ ਕਰ ਲੈਣਾ। ਹੁਣ ਇਹਦੇ ਆਪਾਂ ਕਿਹਦੇ ਖਿਲਾਫ ਬੋਲੀਏ? ਜੇ ਮੈਂ ਕਹਿ ਦਾਂ ਨਹੀਂ ਜੀ ਠੇਕਾ ਤੇ 65,000 ਹੋਣਾ ਚਾਹੀਦਾ, ਇਹਨੂੰ ਤੈਅ ਕਰਨ ਵਾਲਾ ਮੈਂ ਕੌਣ ਆ ਜਾਂ ਤੁਸੀਂ ਕੌਣ ਹੋ? ਇਹਦੀ ਕੋਈ ਵੱਖਰੀ ਕਮੇਟੀ ਤੇ ਬਣੀ ਨਹੀਂ ਹੈ। ਪਰ ਜਿਹਨੂੰ ਜਿੰਨਾ ਸੱਜਦਾ ਪੁੱਜਦਾ ਓਨਾ ਉਹ ਠੇਕਾ ਦੇ ਦਿੰਦਾ। ਜਿਹਨੂੰ ਪਤਾ ਕਿ ਮੈਂ ਆਲੂ ਵੀ ਬੀਜਣੇ ਨੇ ਜਾਂ ਮੈਂ ਤਿੰਨ ਤਿੰਨ ਫਸਲਾਂ ਕੱਢ ਲਾਂਗਾ, ਮੱਕੀ ਵੀ ਬੀਜ ਲਵਾਂਗਾ, ਕਣਕ ਵੀ, ਉਹ ਥੋੜ੍ਹਾ ਜਿਹਾ ਹੋਰ ਠੇਕਾ ਵਧਾ ਦਿੰਦਾ ਭਾਈ, ਉਹਦੇ ਕੋਲ ਮਸ਼ੀਨਰੀ ਹੈ, ਸਾਰਾ ਯਾਨੀ ਕਿ ਸਾਜੋ ਸਮਾਨ ਖੇਤੀ ਦਾ ਹੈਗਾ, ਲੇਬਰ ਹੈਗੀ ਹੈ, ਚੱਲ ਰਿਹਾ ਕੰਮ। ਇਹ ਨਹੀਂ ਵੀ ਸ਼ੁਰੂ ਤੋਂ ਲੈ ਕੇ। ਅੱਛਾ, ਜਿਹੜੇ ਬੰਦੇ ਨੇ ਇਹ ਸੋਚਿਆ ਸੀ ਕਿ ਐਤਕੀ ਮੈਂ ਥੋੜ੍ਹਾ ਜਿਹਾ ਵਖਰੇਵਾਂ ਲੈ ਕੇ ਆਉਣਾ ਕਿ ਅੱਧੀ ਕਣਕ ਕਰ ਲਾਂਗੇ ਤੇ ਅੱਧੇ ਮਟਰ ਕਰ ਲਾਂਗੇ, ਜਾਂ ਆਲੂ ਬੀਜਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ 2-3 ਕਿੱਲਿਆਂ ਤੋਂ ਸ਼ੁਰੂ ਕਰਦੇ ਹਾਂ, ਕਿੱਲੇ ਤੋਂ ਸ਼ੁਰੂ ਕਰਦੇ ਹਾਂ, ਲੇਕਿਨ ਝੋਨੇ ਦਾ ਇਹ ਝਾੜ ਵੇਖ ਕੇ ਉਹਨਾਂ ਦਾ ਉਹ ਵੀ ਪਲਾਨ ਮੈਨੂੰ ਲੱਗਦਾ ਕਿ ਨਹੀਂ ਨੇਪਰੇ ਚੜ੍ਹਨਾ, ਕਿਉਂਕਿ ਹੌਸਲਾ ਨਹੀਂ ਪੈਂਦਾ ਇੱਕ ਨਵਾਂ ਤਜਰਬਾ ਕਰਨ ਦਾ। ਉਹ ਕਹੇਗਾ ਚੁੱਪਚਾਪ ਇੱਕ ਵਾਰੀ ਕਣਕ ਬੀਜੀਏ, ਚਲੋ ਪੱਕੀ ਫਸਲ ਆ ਵੀ ਪੈਸੇ ਆ ਜਾਣਗੇ। ਇਸ ਕਰਕੇ ਝੋਨੇ ਦੇ ਝਾੜ ਦਾ ਠੇਕੇ ਦੇ ਰੇਟਾਂ 'ਤੇ ਕੋਈ ਬਹੁਤਾ ਅਸਰ ਪੈਣ ਵਾਲਾ ਦਿਸਦਾ ਨਹੀਂ ਹੈ, ਜੋ ਕਿ ਪਿਛਲੇ ਕਈ ਸਾਲਾਂ ਦੀ ਸਟੱਡੀ ਹੈ। ਇਹ ਤੁਹਾਡੇ ਪਿੰਡ ਦੀ ਤੁਹਾਡੇ ਕੋਲ ਐਗਜ਼ਾਮਪਲ ਹੋਣੀ ਹੈ, ਤੁਸੀਂ ਵੇਖ ਲਓ ਕਿ ਕਿਹੜੇ ਸਾਲ ਵੀ ਕੋਈ ਜ਼ਮੀਨ 65,000 ਨੂੰ ਚੜ੍ਹੀ ਹੋਵੇ ਐਗਜ਼ਾਮਪਲ ਦੇ ਤੌਰ 'ਤੇ, ਤੇ ਅਗਲੇ ਸਾਲ ਉਹ 62 ਜਾਂ 60,000 ਨੂੰ ਹੋ ਗਈ ਹੋਵੇ, ਉਹ 67 ਜਾਂ 70,000 ਨੂੰ ਹੀ ਹੋਈ ਹੋਣੀ ਹੈ। 2-2, 3-3 ਹਜ਼ਾਰ ਠੇਕਾ ਵੱਧਦਾ ਹੀ ਹੈ। ਠੇਕਾ ਵਧਾਉਣ ਵਾਲੇ ਦਾ ਵੀ ਇੱਕ ਕਾਰਨ ਹੈ, ਉਹਦਾ ਵੀ ਲੋਜਿਕ ਹੈ ਵੀ ਦੇਖੋ ਐਤਕੀ MSP 100 ਰੁਪਇਆ ਵੱਧ ਗਈ ਜਾਂ 150 ਰੁਪਇਆ ਵੱਧ ਗਈ, 70 ਰੁਪਏ ਵੱਧ ਗਈ, ਬਾਕੀ ਚੀਜ਼ਾਂ 'ਚ ਇਜ਼ਾਫਾ ਹੋ ਰਿਹਾ, ਝਾੜ ਵੱਧ ਰਹੇ ਨੇ, ਤਾਂ ਮੇਰਾ ਠੇਕਾ, ਯਾਨੀ ਕਿ ਮਹਿੰਗਾਈ ਦੇ ਹਿਸਾਬ ਨਾਲ ਹਰੇਕ ਚੀਜ਼ ਦਾ ਰੇਟ ਵੱਧਦਾ ਤਾਂ ਠੇਕਾ ਉਨਾ ਕਿਉਂ? ਜਿਵੇਂ ਆਪਣੀ ਤਨਖਾਹਾਂ 'ਤੇ ਲੋਕ ਲੱਗੇ ਨੇ, ਹਰੇਕ ਚਾਹੁੰਦਾ ਕਿ ਮੇਰੀ ਇਸ ਦੀਵਾਲੀ ਤਨਖਾਹ ਵਧੇ, ਇਸ ਸਾਲ ਮੈਨੂੰ ਯਾਨੀ ਕਿ ਬੋਨਸ ਮਿਲੇ, ਕੁਛ ਹੋਵੇ। ਤਾਂ ਜਿਹੜੇ ਲੋਕ ਠੇਕੇ 'ਤੇ ਜ਼ਮੀਨ ਦਿੰਦੇ ਨੇ ਉਹ ਵੀ ਚਾਹੁੰਦੇ ਨੇ ਕਿ ਪਿਛਲੀ ਵਾਰੀ ਠੇਕਾ ਭਾਈ ਇੰਨਾ ਸੀ, ਐਤਕੀ ਹੁਣ ਇਸ ਨੂੰ ਵਧਾ, ਕਿਉਂਕਿ ਹਰੇਕ ਚੀਜ਼ ਵਾਧੇ ਵਾਲੇ ਪਾਸੇ ਚੱਲਦੀ ਹੈ ਇਕੋਨਮੀ ਦੇ ਵਿੱਚ, ਜਦ ਤੱਕ ਕੋਈ ਬਹੁਤ ਤਕੜਾ ਰਿਸੈਸ਼ਨ ਨਾ ਆ ਜਾਵੇ। ਪਿਛਲੇ ਸਾਲ ਪੰਜਾਬ ਦੇ ਵਿੱਚ 210 ਲੱਖ ਮੀਟ੍ਰਿਕ ਟਨ ਝੋਨਾ ਇਕੱਠਾ ਹੋਇਆ ਸੀ ਤੇ ਐਤਕੀ ਹੋਇਆ 143 ਲੱਖ ਮੀਟ੍ਰਿਕ ਟਨ।
ਕਰੀਬ ਕਰੀਬ 70, 75, 80 ਲੱਖ ਮੀਟ੍ਰਿਕ ਟਨ ਝੋਨਾ ਗਾਇਬ ਹੋ ਗਿਆ। ਤੇ ਜਿਹੜੇ ਇਲਾਕਿਆਂ 'ਚ ਪੰਜਾਬ 'ਚ ਐਤਕੀ ਹੜ੍ਹ ਆਏ ਸਨ, ਉੱਥੇ ਝੋਨਾ ਹੈ ਹੀ ਨਹੀਂ। ਇਹ ਝੋਨਾ ਓਵਰਆਲ ਦੋ ਤਿੰਨ ਕਾਰਨਾਂ ਕਰਕੇ ਘਟਿਆ। ਇੱਕ ਤੇ ਉੱਧਰ ਹੜ੍ਹ ਆ ਗਏ ਸੀ, ਉਹਦੇ ਇਲਾਕਾ ਹੀ ਪੂਰੀ ਤਰ੍ਹਾਂ ਸਾਫ਼ ਹੋ ਗਿਆ, ਝੋਨਾ ਲੱਗਾ ਲਗਾਇਆ ਰਹਿ ਗਿਆ। ਇੱਧਰ ਬੌਣਾ ਰੋਗ ਚੱਲਿਆ ਤੇ ਹਲਦੀ ਰੋਗ, ਬਾਕੀ ਹੁਮਸ ਵਗੈਰਾ ਜਾਂ ਆ ਕੇ ਸਭ ਕੁਛ, ਜਿਹੜੀਆਂ ਚੰਗੀਆਂ ਫਸਲਾਂ ਵੀ, ਮਤਲਬ ਝੋਨਾ ਵਿਖਾਈ ਦੇ ਰਿਹਾ ਸੀ ਖੜ੍ਹਾ ਵੀ, ਬੌਣਾ ਰੋਗ ਵੀ ਨਹੀਂ ਹੈ ਤੇ ਹਲਦੀ ਰੋਗ ਵੀ ਨਹੀਂ ਹੈ, ਝਾੜ ਉਹਦਾ ਵੀ ਘੱਟ ਹੈ ਐਤਕੀ। ਤਾਂ ਇਸ ਘਟੇ ਝਾੜ ਦਾ ਸਰਕਾਰਾਂ 'ਤੇ ਕੋਈ ਅਸਰ ਨਹੀਂ ਹੈ। ਜੇਕਰ ਇੰਨਾ ਝੋਨਾ ਘੱਟ ਹੋਇਆ ਜਾਂ ਪਤਾ ਲੱਗਿਆ ਵੀ ਹੜ੍ਹ ਆ ਗਏ ਨੇ, ਝੋਨੇ ਲੱਗੇ ਤੋਂ ਹੀ ਹੜ੍ਹ ਆ ਗਏ ਸੀ, ਤਾਂ ਇਸ ਵਾਰੀ ਸੋਚਿਆ ਜਾ ਰਿਹਾ ਸੀ ਜਿਨ੍ਹਾਂ ਨੇ ਬਾਸਮਤੀ ਲਾਈ ਹੈ, ਚਾਹੇ 1692 ਹੈ, ਚਾਹੇ ਉਹ 1718, 1121, ਕੋਈ ਵੀ ਹੈ, ਵੀ ਇਹਨਾਂ ਦੇ ਰੇਟ ਬੜੇ ਵਧਣਗੇ, ਲੇਕਿਨ ਉਹ ਵੀ ਕਿੰਨੇ ਰਹੇ? ਓਨੇ ਹੀ। ਇਸ ਕਰਕੇ ਸਰਕਾਰਾਂ ਕੋਲ ਝੋਨੇ ਦੀ ਕਮੀ ਤੇ ਹੈ ਨਹੀਂ। ਮਤਲਬ ਮੰਡੀਆਂ ਦੇ ਵਿੱਚ ਕਈ ਵਾਰੀ ਗੱਲ ਐਸੀ ਵੀ ਕਰ ਦਿੰਦੇ ਨੇ ਕਿਸਾਨ ਕਿ ਜਿਹੜਾ ਇਹ ਵਾਇਰਸ ਜਿਹਾ ਚੱਲਿਆ ਨਾ ਬੌਣੇ ਕੱਦ ਵਾਲਾ, ਮੈਨੂੰ ਤਾਂ ਕਹਿੰਦਾ ਇਹਦੇ ਪਿੱਛੇ ਸਰਕਾਰ ਦਾ ਕੋਈ ਹੱਥ ਲੱਗਦਾ, ਵੀ ਉਂਝ ਤਾਂ ਝੋਨਾ ਲਾਉਣੋਂ ਹਟਦੇ ਨਹੀਂ, ਕਿਉਂਕਿ ਸਰਕਾਰ ਦੇ ਕੋਲ ਝੋਨਾ ਬਹੁਤ ਹੈ। ਇੱਕ ਦੋ ਵਾਰੀ ਹੋਰ ਇੰਜ ਹੋ ਗਿਆ ਤੇ ਝੋਨੇ ਦਾ ਬਦਲ ਫਿਰ ਲੱਭਣਾ ਪੈਣਾ, ਲੇਕਿਨ ਠੇਕੇ ਦਾ ਬਦਲ ਮੇਰੇ ਹਿਸਾਬ ਨਾਲ ਕੋਈ ਹੈ ਨਹੀਂ ਹੈ। ਇਸ ਕਰਕੇ ਜ਼ਮੀਨ ਦੇ ਠੇਕੇ ਦੇ ਵਿੱਚ ਕੋਈ ਸਰਕਾਰ ਤੇ ਰੋਲ ਪਲੇ ਕਰ ਨਹੀਂ ਸਕਦੀ। ਮੌਕੇ ਦਾ MLA ਜਾਂ MP ਤੇ ਕਹਿ ਨਹੀਂ ਸਕਦਾ ਵੀ ਇੰਨਾ ਠੇਕਾ ਹੋਣਾ ਚਾਹੀਦਾ ਮੇਰੇ ਇਲਾਕੇ ਦੇ ਵਿੱਚ, ਜਾਂ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਕਹਿ ਦੇਣ ਵੀ ਇੰਨਾ ਠੇਕਾ ਹੋਣਾ ਚਾਹੀਦਾ। ਇਹ ਦੋਵੇਂ ਪਾਰਟੀਆਂ ਮਿਲ ਕੇ ਇੱਕ ਆਪਣਾ ਹਿਸਾਬ ਕਿਤਾਬ ਲਾ ਕੇ, ਭਾਈ ਮੈਨੂੰ ਇਸ ਵਾਰੀ ਇੰਨਾ ਕੁਛ ਬਚਿਆ ਜਾਂ ਇੱਦਾਂ ਵੀ ਓਨਾ ਰੱਖ ਲੈ ਠੇਕਾ, ਜਾਂ ਫਿਰ ਕੋਈ 2000, 3000 ਘਟਾ ਲੈ, ਜਾਂ ਫਿਰ ਦੂਜਾ ਭਾਈ ਕਹਿ ਸਕਦਾ ਵੀ ਤੇਰੇ ਕੋਲ ਨਹੀਂ ਤੇ ਮੇਰੇ ਕੋਲ ਇੱਕ ਹੋਰ ਬੰਦਾ ਤਿਆਰ ਹੈਗਾ। ਸੋ ਇਸ ਕਰਕੇ ਇਹ ਇੱਕ ਹੈਲਦੀ ਜਿਹਾ ਕੰਪੀਟੀਸ਼ਨ ਹੈ ਕਿਸਾਨਾਂ ਦੇ ਵਿੱਚ ਆਪੇ ਹੀ। ਕਿਸ ਨੇ ਕਿੰਨਾ ਠੇਕਾ ਦੇਣਾ, ਇਹ ਉਹਦੀ ਜੇਬ ਦੱਸਦੀ ਏ, ਉਹਦਾ ਆੜ੍ਹਤੀ ਨਾਲ ਹਿਸਾਬ ਕਿਤਾਬ ਦੱਸਦਾ ਤੇ ਪਰਿਵਾਰ 'ਚ ਹੋਰ ਕਿਹੜੇ ਕਿਹੜੇ ਮੈਂਬਰਾਂ ਦੀ ਸਲਾਹ ਏ ਜਾਂ ਕਿਹੜੇ ਕਿਹੜੇ ਕੰਮ ਛੇੜੇ ਨੇ। ਇਹ ਠੇਕਾ ਆਉਣ ਵਾਲੇ ਸਮੇਂ 'ਚ ਤੈਅ ਹੋਏਗਾ, ਕਈਆਂ ਦਾ ਤੈਅ ਹੋ ਚੁੱਕਾ। ਵੇਖਦੇ ਹਾਂ ਅਗਲੇ ਸਾਲ ਠੇਕਾ ਕਿੰਨਾ ਰਹਿੰਦਾ। ਤੁਸੀਂ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਵੀ ਝੋਨੇ ਦੇ ਝਾੜ ਦਾ ਅਗਲੇ ਸਾਲ ਦੇ ਠੇਕੇ 'ਤੇ ਕੋਈ ਅਸਰ ਪਏਗਾ ਕਿ ਨਹੀਂ, ਜਾਂ ਕਿੰਨਾ ਹੋਣਾ ਚਾਹੀਦਾ ਠੇਕਾ। ਬਹੁਤ ਬਹੁਤ ਮਿਹਰਬਾਨੀ।